ਖੂਬਸੂਰਤ ਸਤਰ। ਉਹ ਕਵਿਤਾ ਹੈ, ਮਾਤ ਭੂਮੀ ਬੱਚਿਆਂ ਦੀ ਮਾਂ ਹੁੰਦੀ ਹੈ। ਬੱਚੇ ਦਾ ਪੈਰ ਕਿੰਨਾ ਗੁਦਗੁਦਾ ਹੈ। ਦੋ ਮਨੁੱਖੀ ਦਿਲਾਂ ਨੂੰ ਜੋੜ ਕੇ ਇੱਕ ਸੇਬ ਬਣਦਾ ਹੈ। ਸੇਬ ਦਾ ਦਿਲ ਉਸ ਦੇ ਕੇਂਦਰ 'ਚ ਹੁੰਦਾ ਹੈ। ਸੇਬ ਆਪਣੇ ਆਂਡੇ ਆਪਣੇ ਦਿਲ 'ਚ ਦਿੰਦਾ। ਸੇਬ ਦਾ ਬੀਜ, ਸੇਬ ਆਪਣੇ ਆਂਡੇ ਆਪਣੇ ਦਿਲ 'ਚ ਦਿੰਦਾ ਹੈ। ਫੁੱਲਾਂ ਦੀ ਝੀਲ, ਲੋਕਾਂ ਦੀਆਂ ਅੱਖਾਂ ਦਾ ਪਾਣੀ, ਗ੍ਰੇਟਰ ਹਿਮਾਲਿਆ ਤੇ ਪੀਰ ਪੰਚਾਲ ਦੇ ਮੱਧ 'ਚ ਜੋ ਹੈ, ਇਹ ਤੁਸੀਂ ਵੇਖ ਲਓ ਉਹ ਕਿਹੜੀ ਜਗ੍ਹਾ। ਗ੍ਰੇਟਰ ਹਿਮਾਲਿਆ ਤੇ ਪੀਰ ਪੰਚਾਲ ਦੇ ਮੱਧ 'ਚ ਜੋ ਹੈ, ਇਹ ਇਹਨਾਂ ਲੋਕਾਂ ਦੇ ਫੇਫੜੇ ਹਨ। ਤੇ ਫਿਰ ਉਹ ਧਰਤੀ ਮਾਤਾ ਨੂੰ ਫਿਰ ਸੰਬੋਧਿਤ ਹੈ, ਉਸ ਧਰਤੀ ਨੂੰ ਆਪਾਂ ਕਹਿ ਦਈਏ, ਮੇਰਾ ਖਿਆਲ ਕਸ਼ਮੀਰ ਦੀ ਧਰਤੀ ਨੂੰ। ਇਹ ਕਹਿ ਰਿਹਾ, ਜੇ ਤੇਰੀ ਕੁੱਖ 'ਚ, ਕਸ਼ਮੀਰ ਦੀ ਧਰਤੀ ਨੂੰ ਕਹਿ ਰਿਹਾ, ਜੇ ਤੇਰੀ ਕੁੱਖ 'ਚ ਗਰਮੀ 'ਚ ਲਾਲ ਸੇਬਾਂ ਦੇ ਬਗਾਨ, ਪਤਝੜ ਦੀ ਉਦਾਸੀ ਨੂੰ ਨਵਾਂ ਮੁਹਾਂਦਰਾ ਦਿੰਦੇ ਚਿਨਾਰ, ਚਿਨਾਰ, ਜੇ ਸੇਬਾਂ ਦੇ ਹੁਸਨ ਵਾਂਗ ਮਹਿਕਦੀਆਂ ਮਾਵਾਂ, ਤਾਂ ਮਾਵਾਂ ਦੀ ਗੋਦੀ 'ਚ ਚਹਿਕਦੇ ਬੱਚੇ ਵੀ ਤਾਂ ਹਨ। ਸੌਂ ਜਾਓ ਮੇਰੇ ਦੇਸ਼ ਦੇ ਵਸਿੰਦੋ ਜਾਂ ਬਸ਼ਿੰਦੋ ਜਾਂ ਵਸਿੰਦੋ, ਸੌਂ ਜਾਓ ਮੇਰੇ ਦੇਸ਼ ਦੇ ਵਾਸਿੰਦੋ, ਬੱਚੇ ਜਾਗਦੇ ਹਨ, ਉਹਨਾਂ ਦੀ ਨੀਂਦ ਸੌਣਾ ਨਹੀਂ ਚਾਹੁੰਦੀ। ਉਹਨਾਂ ਸਾਵੇਂ ਉਹ ਤੋੜ ਕੇ ਬਖੇਰ ਦਿੱਤਾ ਹੈ, ਉਹਨਾਂ ਦੇ ਕੰਨ ਦਰਦ ਤੇ ਚੀਕ ਦੇ ਗਵਾਹ ਬਣ ਗਏ। ਤੁਸੀਂ ਸੌਂ ਜਾਓ। ਟੈਂਕਾਂ ਦੀ ਦਰੜ ਦਰੜ, ਫੌਜੀ ਬੂਟਾਂ ਦੀ ਟਪ ਟਪ, ਬਰਫ਼ ਦਾ ਰੰਗ ਸਦਾ ਸਫੇਦ ਨਹੀਂ ਰਹਿੰਦਾ। ਜੰਮੀ ਹੋਈ ਬਰਫ਼ ਪਾਟ ਗਈ ਹੈ, ਪਾਟੀ ਹੋਈ ਪਿਘਲ ਕੇ ਵਹਿ ਤੁਰੀ ਹੈ, ਵਹਿੰਦੇ ਹੋਏ ਪਾਣੀ ਦਾ ਰੰਗ ਚੁਕੰਦਰ ਵਾਂਗ ਲਾਲ ਹੋ ਗਿਆ। ਔਰ ਇਸ ਤੋਂ ਅਗਲੀ ਸਤਰ ਹੈ, ਉਹਨੂੰ ਆਪਣੇ ਦਿਲ 'ਚ ਸਾਂਭ ਕੇ ਰੱਖਿਓ। ਲਿਖਿਆ, ਇਹ ਸਮਾਂ ਬੱਚਿਆਂ ਦੀਆਂ ਅੱਖਾਂ 'ਚ ਸਿਮਰਤੀਆਂ ਰੱਖ ਰਿਹਾ ਹੈ। ਮੇਰਾ ਖਿਆਲ ਇਹ ਹਾਸਲ ਸਤਰ ਹੈ ਮੇਰੇ ਅੱਖਾਂ ਦੇ ਵਿੱਚ। ਇਹ ਸਮਾਂ ਬੱਚਿਆਂ ਦੀਆਂ ਅੱਖਾਂ 'ਚ ਸਿਮਰਤੀਆਂ ਰੱਖ ਰਿਹਾ ਹੈ, ਬੱਚੇ ਇੱਕ ਦਿਨ ਤਾਂ ਜਵਾਨ ਹੋਣਗੇ।
ਵਾਹ।
ਜਦੋਂ ਜ਼ੁਲਮ ਦੇ ਹਨੇਰੇ 'ਚ ਹੱਥ ਮਾਰਿਆਂ ਕੁਝ ਨਹੀਂ ਲੱਭਦਾ, ਜਦੋਂ ਜ਼ੁਲਮ ਦੇ ਹਨੇਰੇ 'ਚ ਹੱਥ ਮਾਰਿਆਂ ਕੁਝ ਨਹੀਂ ਲੱਭਦਾ, ਇਹ ਸਿਮਰਤੀਆਂ ਇੰਜ ਜਾਗ ਪੈਣਗੀਆਂ, ਫਿਰ ਭਾਵੇਂ ਤੁਸੀਂ ਸੂਈ ਦੇ ਨਖਾਰੇ 'ਚ ਧਾਗਾ ਪਾ ਦਿਓ।
ਵਾਹ।
ਬਹੁਤ
ਬਹੁਤ ਬਹੁਤ।
ਮੈਂ ਇਸ ਤੋਂ ਪਹਿਲਾਂ ਕਿ ਡਾਕਟਰ ਸਾਹਿਬ ਤੁਹਾਡਾ ਧੰਨਵਾਦ ਕਰਨ, ਸਾਡੇ ਪਿੱਛੇ ਉਹ ਲੁੱਕ ਕੇ ਬੈਠੇ ਨੇ ਭਜਨਵੀਰ ਜੀ, ਸਾਡੇ ਬਹੁਤ ਵਧੀਆ ਕਹਾਣੀਕਾਰ ਤੇ ਅਨੁਵਾਦਕ। ਹਾਂਜੀ, ਅੱਗੇ ਡਾਕਟਰ ਨਵਨੀਤ ਕੌਰ ਜੀ, ਸਿੱਖ ਨੈਸ਼ਨਲ ਕਾਲਜ ਬੰਗਾ ਤੋਂ ਪੋਲੀਟੀਕਲ ਸਾਇੰਸ ਦੇ ਬੈਠੇ, ਨਾਲ ਸੁਖਵਿੰਦਰ ਕਵੀ ਜੀ, ਡਾਕਟਰ ਕਮਲਜੀਤ ਸਿੰਘ ਜੀ ਬੈਠੇ ਨੇ ਇੱਧਰ, ਹਾਂਜੀ, ਪ੍ਰੋਫੈਸਰ ਸੁਖਵਿੰਦਰ ਬੈਠੇ ਨੇ ਤੇ ਜਿਹੜੇ ਹੋਰ ਡਾਕਟਰ ਦਵਿੰਦਰ ਬੋਹਾ ਬੈਠੇ ਨੇ, ਡਿਪਟੀ ਡਾਇਰੈਕਟਰ ਜਿਹੜੇ ਰਹੇ ਨੇ ਭਾਸ਼ਾ ਵਿਭਾਗ ਦੇ। ਤੇ ਮੈਂ ਹੁਣ ਬੇਨਤੀ ਕਰਾਂਗਾ ਡਾਕਟਰ ਰੀਤ ਨੂੰ ਆਪਣੀ ਗੱਲ ਵੀ ਕਹਿਣ ਤੇ ਧੰਨਵਾਦ ਵੀ ਕਰਦਾ। ਤੇ ਅਗਲੇ ਮਹੀਨੇ ਸਾਡੇ ਕੋਲ ਨਾ ਦੋ ਬੜੀਆਂ ਪਿਆਰੀਆਂ ਕਿਤਾਬਾਂ ਆਈਆਂ, ਇੱਕ ਕਵਿਤਾ ਦੀ ਹੈ, ਇੱਕ ਨਾਵਲ ਹੈ। ਡਾਕਟਰ ਸਾਹਿਬ ਨੇ ਦਿੱਤਾ ਪੜ੍ਹ ਕੇ ਮੈਨੂੰ, ਜਦੋਂ ਪੰਜਾਬੀ 12 ਵਸਾਉਣ ਜਾਂਦੇ ਆ ਪਾਕਿਸਤਾਨ ਦੇ ਵਿੱਚ, ਉਹਦੇ ਬਾਰੇ ਨਾਵਲ ਮੈਂ ਪੜ੍ਹ ਰਿਹਾ ਹਜੇ। ਤੇ ਇੱਕ ਨਾਵਲ, ਇੱਕ ਡਾਕਟਰ ਸਾਹਿਬ ਤੁਹਾਡੇ ਸ਼ਹਿਰ ਦਾ ਮੁੰਡਾ ਹੈ, ਉਹ 75 ਸਾਲ ਦੀ ਉਮਰ 'ਚ ਉਹਨੇ ਐਡੀ ਪਿਆਰੀ ਕਵਿਤਾ ਦੀ ਕਿਤਾਬ ਲਿਖੀ ਆ, ਥੱਕੇ ਹਾਰੇ ਸ਼ਹਿਰ ਦੀ ਨੀਂਦ। ਹੋ ਸਕਦਾ ਅਸੀਂ ਉਹਨੂੰ ਬੁਲਾਈਏ ਕਦੀ ਦਾ, ਹਰਜੀਤ ਸਿੰਘ ਸੰਧੂ। ਹਾਂਜੀ, ਤੇ ਡਾਕਟਰ ਰੀਤ ਜੀ।
ਪ੍ਰਧਾਨਗੀ ਮੰਡਲ, ਹਾਜ਼ਰੀਨ, ਅੱਜ ਦੀ ਸਾਹਿਤ ਚਿੰਤਨ ਦਾ ਜਿਹੜੀ ਅੱਜ ਦੀ ਸਭਾ ਸੀ, ਉਹ ਜਿਸ ਤਰ੍ਹਾਂ ਲਿਪੀ ਦਾ ਮਹਾਂਦੇਵ ਨੇ ਜਿਹੜੀ ਬਹੁਤ ਖਾਸ ਕਵਿਤਾਵਾਂ ਦੀ ਕਿਤਾਬ ਲਿਖੀ ਸੀ ਤੇ ਅਰਵਿੰਦਰ ਕਾਕੜਾ ਜੀ ਨੇ ਜਿਹੜਾ ਅੱਜ ਰਿਵਿਊ ਬੋਲਿਆ, ਉਹ ਵੀ ਜਿਹੜੇ ਬਹੁਤ ਸਾਰੇ ਹਰ ਮਹੀਨੇ ਰਿਵਿਊ ਬੋਲੇ ਜਾਂਦੇ ਨੇ, ਉਹਨਾਂ ਵਿੱਚ ਰਿਵਿਊ ਵੀ ਇੱਕ ਬਹੁਤ ਵੱਡਾ ਸਥਾਨ ਰੱਖਦਾ, ਕਿਉਂਕਿ ਜਦੋਂ ਰਿਵਿਊਕਾਰ ਕਈ ਵਾਰ ਕਿਤਾਬ ਦੀ ਗੱਲ ਕਰਨ ਦੀ ਬਜਾਏ ਕੋਈ ਹੋਰ ਆਪਣੇ ਵਿਚਾਰ ਪੇਸ਼ ਕਰਦੇ ਆ ਤੇ ਕਿਤਾਬ ਵਿੱਚ ਹੀ ਦੱਬ ਜਾਂਦੀ ਹੈ ਉਹਦੀ ਜਿਹੜੀ ਸੀਗੀ। ਸੋ ਤੁਸੀਂ ਆਪਣਾ ਜਿਹੜਾ ਹੈ ਬਹੁਤ ਵਧੀਆ ਰਿਵਿਊ, ਤੇ ਉਸ ਤੋਂ ਬਾਅਦ ਸਾਡੇ ਕੋਲ ਸਾਡੇ ਚਾਨਣ ਮੁਨਾਰੇ ਸਰਾਜਬੀਰ ਜੀ ਸੀਗੇ। ਉਹਨਾਂ ਕਵਿਤਾਵਾਂ ਦੀ ਕਿਤਾਬ ਦੀ ਇੱਕ ਪ੍ਰੋਬਲਮ ਹੁੰਦੀ ਹੈ ਕਿ ਉਹ ਕੋਈ ਹਰ ਕਵਿਤਾ ਕੋਈ ਵੱਖਰੀ ਹੁੰਦੀ ਹੈ ਤੇ ਕਈ ਵਾਰੀ ਕੋਈ ਰੀਡਰ ਹਰ ਕਵਿਤਾ ਤੇ ਨੂੰ ਇੰਨਾ ਜ਼ੋਰ ਨਹੀਂ ਦਿੰਦਾ ਜਾਂ ਉਹਦੇ ਕੋਲੋਂ ਲੰਘ ਜਾਂਦੀ ਹੈ। ਜਦੋਂ ਇਸ ਤਰ੍ਹਾਂ ਦੀ ਚਰਚਾ ਹੁੰਦੀ ਹੈ ਤੇ ਕਈ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਜੋ ਕਿਸੇ ਹੋਰ ਨੇ ਨੋਟਿਸ ਕੀਤੀਆਂ ਹੁੰਦੀਆਂ। ਜਿਵੇਂ ਕਿ ਮੈਂ ਵੀ ਕਹਾਂਗੀ ਕਿ ਮੈਨੂੰ ਇਹਨਾਂ ਦੀ ਇਹ ਕਵਿਤਾ ਜਿਹੜੀ ਸੀ, ਪੇਂਡੂ ਕੁੜੀ ਦੇ ਸਾਹਸ ਦਾ ਗੀਤ ਗੁਮਨਾਮ ਕਥਾ, ਬਹੁਤ ਹੀ ਜ਼ਬਰਦਸਤ ਤੇ ਬਹੁਤ ਹੀ ਅੱਛੀ ਲੱਗੀ। ਤੇ ਉਸ ਤੋਂ ਇਲਾਵਾ ਮੈਨੂੰ ਇਹ ਸ਼ੋਸ਼ਣ ਦਾ ਕੋਈ ਜੈਂਡਰ ਨਹੀਂ ਹੁੰਦਾ, ਜਿਸ ਤਰ੍ਹਾਂ ਇਹਨਾਂ ਨੇ ਜੈਂਡਰ ਤੋਂ ਅੱਗੇ ਹੈ ਤੇ ਸਪੀਸ਼ੀਜ਼ ਦੀ ਵੀ ਗੱਲ ਹੋ ਗਈ ਕਿ ਮੱਝਾਂ, ਗਾਵਾਂ, ਕੁਕੜੀਆਂ, ਸਭ ਕੁਝ। ਤੇ ਇਹ ਬੜੇ ਖਾਸ ਕਵੀ ਨੇ। ਤੇ ਮੈਂ ਇੱਕ ਪਬਲਿਸ਼ਰ ਦੀ ਬੇਟੀ ਹੋਣ ਦੇ ਨਾਤੇ ਇਹ ਕਹਾਂਗੀ ਕਿ ਜਦੋਂ ਬਲਰਾਜ ਸਾਹਨੀ ਯਾਦਗਾਰ ਪ੍ਰਕਾਸ਼ਨ 'ਚ ਕਵਿਤਾ, ਮਤਲਬ ਕਿਤਾਬਾਂ ਛਪਦੀਆਂ ਸੀ, ਤੇ ਸਭ ਤੋਂ ਜ਼ਿਆਦਾ ਕਵਿਤਾ ਦੀ ਕਿਤਾਬ ਜਿਹੜੀ ਹੁੰਦੀ ਹੈ ਉਹ ਨੋਟਿਸ ਨਹੀਂ ਕੀਤੀ ਜਾਂਦੀ। ਉਹਨੂੰ ਨੋਟਿਸ ਜਿਹੜੇ ਕਿ ਮੰਨੇ ਪਰਮੰਨੇ ਤਿੰਨ ਚਾਰ ਸ਼ਾਇਰ ਹੁੰਦੇ ਆ, ਉਹਨਾਂ ਦੀ ਕਵਿਤਾ ਹੀ ਲੋਕ ਪੜ੍ਹਦੇ ਆ। ਜਿਹੜਾ ਨਵਾਂ ਸ਼ਾਇਰ ਹੁੰਦਾ ਹੈ ਜਾਂ ਨਹੀਂ, ਲੋਕਾਂ ਨੂੰ ਪਤਾ ਚੱਲਦਾ। ਸੋ ਜਿਸ ਤਰ੍ਹਾਂ ਦਾ ਫਰਜ਼ ਸਾਹਿਤ ਚਿੰਤਨ ਵੀ ਨਿਭਾ ਰਹੀ ਹੈ ਕਿ ਲਿਪੀ ਦਾ ਮਹਾਂਦੇਵ ਨੇ ਬਹੁਤ ਵਧੀਆ ਮੇਰੇ ਹਿਸਾਬ ਨਾਲ ਕੌਮਾਂਤਰੀ ਪੱਧਰ ਦੀ ਇਹਨਾਂ ਦੀ ਕਵਿਤਾ ਦਾ ਮਿਆਰ ਹੈ। ਪਾਬਲੋ ਨਰੂਦਾ ਦੀ ਯਾਦ ਆਉਂਦੀ ਹੈ ਇਹਨਾਂ ਦੀ ਕਵਿਤਾ ਪੜ੍ਹ ਕੇ। ਤੇ ਬਹੁਤ ਸਾਡੇ ਯੰਗ ਤੇ ਹੋਣਹਾਰ ਕਵੀ ਨੇ ਤੇ ਉਮੀਦ ਹੈ ਕਿ ਅਸੀਂ ਇਹਨਾਂ ਤੋਂ ਹੋਰ ਬਹੁਤ ਕੁਝ ਹਾਸਿਲ ਕਰਦੇ ਰਹਾਂਗੇ। ਤੇ ਇੱਕ ਗੱਲ ਮੈਂ ਹੋਰ ਫਟਾਫਟ ਕਹਿ ਦਾਂਗੀ ਕਿ ਵਿਕਰਮ ਸੇਠ ਦੀ ਇੱਕ ਛੋਟੀ ਕਵਿਤਾ ਸੀ ਉਹਦੇ ਬਾਰੇ ਕਿ ਬੁਲਬੁਲ ਜਿਹੜੀ ਸੀ ਉਹ ਬੜਾ ਗਾਣਾ ਗਾ ਰਹੀ ਸੀ ਤੇ ਕਾਂ ਜਿਹੜੇ ਕ੍ਰਿਟਿਕ ਸੀਗੇ ਉਹਨਾਂ ਨੇ ਬੁਲਬੁਲ ਨੂੰ ਕਿਹਾ ਕਿ ਤੇਰਾ ਜਿਹੜਾ ਤੀਜਾ ਨੋਟ ਹੈ ਉਹਦੇ ਐਂਡ 'ਚ ਆ ਕੇ ਤੇਰੀ ਗਲਤ ਹੋ ਜਾਂਦਾ ਹੈ, ਫਿਰ ਜਿਹੜਾ ਤੇਰਾ ਪੰਜਵਾਂ ਨੋਟ ਹੈ ਉਹ ਠੀਕ ਨਹੀਂ ਹੈ, ਉਹ ਤੈਨੂੰ ਮਤਲਬ ਉਹਦੇ ਤੇ ਕੰਮ ਕਰਨ ਦੀ ਲੋੜ ਹੈ। ਤੇ ਉਹਦੇ 'ਚ ਇਹ ਹੋਇਆ ਕਿ ਐਂਡ 'ਚ ਬੁਲਬੁਲ ਗਾਣਾ ਭੁੱਲ ਗਈ ਤੇ ਕਾਂ ਜਿਹੜੇ ਸੀ ਉਹ ਚੀਕ ਰਹੇ ਸੀ। ਤੁਸੀਂ ਕਿਸੇ ਕਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਸੁਰ ਵਿੱਚ ਆਪਣੇ ਗੀਤ ਗਾਉਂਦੇ ਹੋ।
ਇੱਕ ਮਿੰਟ ਜੀ, 3 ਅਗਸਤ ਪੈਂਦਾ, ਹੁਣ ਅਸੀਂ ਨਾ ਇੱਥੇ ਹੀ ਮਿਲਿਆ ਕਰਾਂਗੇ, ਸਾਨੂੰ ਜਗ੍ਹਾ ਮਿਲ ਗਈ ਇਹ। ਤੇ ਅੱਜ ਕੁਛ ਭੁਲੇਖੇ ਨਾਲ ਸਾਥੀ 20 ਵੀ ਚਲੇ ਗਏ ਸੀਗੇ। ਤੁਸੀਂ ਬਾਰਿਸ਼ ਦੇ ਵਿੱਚ ਆਏ ਹੋ, ਵੀ ਭਿੱਜ ਕੇ ਵੀ ਸੱਜਣ ਆਏ, ਇੱਥੇ ਸੁੱਕ ਗਏ।